ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਟਰੀਟ ਤੇ ਆ ਗਏ ਆ। ਬੱਬੂ ਭਾਜੀ, ਕਿਵੇਂ ਫਿਰ? ਕੀ ਕਹੋ ਕੁਝ?
ਨਹੀਂ ਨਹੀਂ, ਤੁਸੀਂ ਕਹੋ ਆਪ।
ਪੱਪੂ ਭਾਈ ਨੇ ਹੁਣ ਸਾਨੂੰ ਅੱਜ ਇਸ਼ਨਾਨ ਕਰਵਾਏ ਨੇ ਮਹਾਰਾਜ ਦੀ ਕਿਰਪਾ ਨਾਲ। ਇਹਨਾਂ ਦਾ ਉੱਦਮ ਹੈ ਜੀ ਸਾਰਾ। ਤੇ ਸੰਗਤ ਵੇਖੋ ਜੀ। ਸੋ ਇਹ ਬਾਜ਼ਾਰ ਜੋ ਕਿ ਹੈਰੀਟੇਜ ਸਟਰੀਟ ਦੇ ਨਾਲ ਮਸ਼ਹੂਰ ਹੈ। ਤੇ ਇਹਦਾ ਦਰਸ਼ਨ ਕਰੋ ਜੀ। ਸੋ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਪਹੁੰਚ ਗਏ ਹਾਂ ਜੀ। ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਪਹੁੰਚ ਗਏ ਹਾਂ ਜੀ, ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਸੋ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਚੌਥੇ ਸਰੋਵਰ, ਤਿੰਨ ਸਰੋਵਰਾਂ ਦੇ ਦਰਸ਼ਨ ਕਰ ਲਏ, ਹੁਣ ਚੌਥੇ ਸਰੋਵਰ ਸੰਤੋਖਸਰ ਸਾਹਿਬ ਵਿਖੇ ਪਹੁੰਚੇ ਹਾਂ ਜੀ। ਉਸ ਤੋਂ ਬਾਅਦ ਆਪਾਂ ਜਾਵਾਂਗੇ Sachkand Sri Harmander Sahib.
ਸਾਹਿਬ ਦੀ ਕਿਰਪਾ ਨਾਲ ਅਸੀਂ ਚੌਥਾ ਇਸ਼ਨਾਨ ਗੁਰੂ ਸਾਹਿਬ ਜੀ ਨੇ ਕਰਵਾ ਲਿਆ ਜੀ, ਬਖਸ਼ਿਸ਼ ਕਰਕੇ ਆਪਣੇ ਦਰ ਦੇ ਦਰਸ਼ਨ ਬਖਸ਼ੇ ਨੇ। ਇਹ ਜੀ ਗੁਰਦੁਆਰਾ ਸੰਤੋਖਸਰ ਸਾਹਿਬ। ਤੇ ਮਹਾਰਾਜ ਕਿਰਪਾ ਕਰਨ, ਸਾਨੂੰ ਸੰਤੋਖ ਵੀ ਕਿਰਪਾ ਕਰਕੇ ਬਖਸ਼ਿਸ਼ ਕਰਨ। ਤੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਵੀ। ਹੁਣ ਇਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਵਾਂਗੇ, ਉੱਥੇ ਆਪ ਜੀ ਨੂੰ ਦਰਸ਼ਨ ਕਰਾਨੇ ਆਂ ਜੀ। ਪੰਗਤ ਦੇ ਵਿੱਚ ਬੈਠ ਗਏ ਆਂ, ਪੱਪੂ ਭਾਈ ਚਾਹ ਲੈ ਕੇ ਆਏ ਜੀ, ਲੰਗਰ। ਇਹ ਵੱਧ ਨਾਲ ਚਾਹ ਦੇ ਪਕੌੜੇ ਛਕਾਂਗੇ ਤੇ ਤੁਹਾਨੂੰ ਨਾਲ ਦਰਸ਼ਨ ਕਰਾਵਾਂਗੇ। ਤੇ ਰਾਤ ਦਾ ਟਾਈਮ ਹੋ ਗਿਆ ਜੀ 2 ਵਜੇ ਦਾ। ਸਾਹਿਬ ਦੀ ਕਿਰਪਾ ਨਾਲ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਗਏ ਜੀ।
ਪਹੁੰਚ ਗਏ ਹਾਂ।
ਤੇ ਹੁਣ ਇੱਥੇ ਆਪ ਜੀ ਨੂੰ ਪੰਜਵੇਂ ਸਰੋਵਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਤੇ ਮਹਾਰਾਜ ਨੇ ਕਿਰਪਾ ਕੀਤਾ, ਅੱਜ ਸਭ ਤੋਂ ਪਹਿਲਾਂ ਗੁਰਦੁਆਰਾ ਸ੍ਰੀ ਰਾਮਸਰ, ਫਿਰ ਵਿਵੇਕਸਰ ਸਾਹਿਬ, ਫਿਰ ਕੋਲਸਰ ਸਾਹਿਬ, ਫਿਰ ਸੰਤੋਖਸਰ ਸਾਹਿਬ, ਹੁਣ ਸ੍ਰੀ ਰਾਮਸਰ ਸਾਹਿਬ ਤੋਂ ਹੁੰਦੇ ਹੋਏ ਹੁਣ ਪੰਜਵੇਂ ਸਰੋਵਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਹਾਰਾਜ ਨੇ ਦਰਸ਼ਨ ਕਰਾਉਣ ਲਈ ਲਿਆਂਦਾ। ਸੋ ਗੁਰੂ ਸਾਹਿਬ ਜੀ ਦਾ ਅੱਜ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਪੱਪੂ ਵੀਰ ਜੀ ਨੇ ਤੇ ਇਹ ਤੁਸੀਂ ਦੇਖ ਰਹੇ ਹੋ, ਅਸੀਂ ਪਹੁੰਚ ਗਏ ਹਾਂ ਜੀ। ਤੇ ਹੁਣ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਹਰਿਮੰਦਰ ਸਾਹਿਬ ਦੇ। ਮਹਾਰਾਜ ਕਿਰਪਾ ਕਰਨ, ਐਸੇ ਤਰ੍ਹਾਂ ਤੁਹਾਨੂੰ ਹੋਰ ਵਲੋਗਾਂ ਦੇ ਵਿੱਚ ਵੀ ਹੋਰ ਵੀ ਇਤਿਹਾਸਿਕ ਸਥਾਨ ਜਾਂ ਹੋਰ ਕਈ ਚੀਜ਼ਾਂ ਵੀ ਦਿਖਾਵਾਂਗੇ। ਬਣੇ ਰਹੋ ਜੀ ਵਲੋਗ ਦੇ ਨਾਲ ਅੱਜ ਦੇ ਵੀ, ਤੇ ਹੋਰ ਵਲੋਗ ਵੀ ਜ਼ਰੂਰ ਦੇਖਣ ਲਈ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਵਿਖਾਨੇ ਜੀ ਤੁਹਾਨੂੰ ਅੰਦਰ।
ਹੋ ਜਾਂਗੇ ਨਾ ਨਾਲ।
ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ 3, 3:30 ਦਾ ਟਾਈਮ ਹੋ ਗਿਆ ਜੀ ਤੇ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੰਜਵੇਂ ਸਰੋਵਰ ਦੇ ਇਸ਼ਨਾਨ ਕਰਕੇ ਨਿਕਲ ਗਏ ਹਾਂ ਜੀ ਤੇ ਹੁਣ ਵਾਪਸ ਘਰ ਜਾ ਰਹੇ ਹਾਂ। ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਚਲੋ ਜੀ, ਵਾਪਸੀ ਨੂੰ ਚਾਲੇ ਪਾ ਦਿੱਤੇ ਆਪਾਂ।
ਹੁਣ ਆਪਾਂ ਜਾਵਾਂਗੇ ਸ਼ਹੀਦਾਂ ਸਾਹਿਬ। ਤੁਰਦੇ ਸਾਰੇ ਜਣੇ ਬਹੁਤ ਥੱਕ ਗਏ ਨੇ ਤੇ ਰਾਮਸਰ ਸਾਹਿਬ ਲਾਗੇ ਆ ਗਏ ਹਾਂ ਦੁਬਾਰਾ। ਇੱਥੋਂ ਹੁਣ ਆਪਾਂ ਸ਼ਹੀਦਾਂ ਸਾਹਿਬ, ਫਿਰ ਉਸ ਤੋਂ ਬਾਅਦ ਉੱਥੋਂ ਐਕਟਿਵਾ ਲਵਾਂਗੇ ਤੇ ਘਰ ਜਾਵਾਂਗੇ। ਤੇ ਆਪਾਂ ਮਿਲਦੇ ਹਾਂ। ਪੱਪੂ ਭਾਈ, ਤੁਸੀਂ ਕੀ ਕਹਿਣਾ ਚਾਹੋਗੇ? ਬੋਲੋ।
ਇਹਨਾਂ ਚੀਜ਼ਾਂ ਨੂੰ ਮੈਨੂੰ ਕੁਛ ਨਹੀਂ ਕਹਿਣਾ ਹੁੰਦਾ ਭਾਜੀ।
ਸਕੂਟਰ ਸਟੈਂਡ ਦੇ ਵਿੱਚ ਆ ਗਏ ਆ, ਇੱਥੋਂ ਐਕਟਿਵਾ ਲਵਾਂਗੇ ਤੇ ਵਾਪਸ ਜਾ ਰਹੇ ਹਾਂ। 4, 3:30, 4 ਵਜੇ ਦਾ ਟਾਈਮ ਹੋ ਗਿਆ। ਵਲੋਗ ਮਿਲਦੇ ਆ ਅਗਲੇ ਵਲੋਗ ਵਿੱਚ। ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ।